ਚੋਣਾਂ ਦੀ ਮੁਹਿੰਮ ਆ, ਉਹ ਕਿਵੇਂ ਦੀ ਲੱਗ ਰਹੀ ਤੁਹਾਨੂੰ?
ਦੇਖੋ, ਬੜੀ ਸਮੂਥਲੀ ਇਲੈਕਸ਼ਨ ਜਿਹੜੀ ਹੈ, ਵੋਟਾਂ ਚੱਲ ਰਹੀਆਂ। ਲਗਭਗ ਅਸੀਂ ਵੀ ਚਾਲੀ ਤੋਂ ਉੱਪਰ ਪਿੰਡਾਂ ਦਾ ਦੌਰਾ ਕਰਕੇ ਆਏ ਹਾਂ ਤੇ ਰੁਝਾਨ ਜਿਹੜਾ ਹੈ ਸ਼੍ਰੋਮਣੀ ਅਕਾਲੀ ਦਲ ਦੇ ਹੱਕ ਵਿੱਚ ਬਹੁਤ ਵੱਡਾ ਰੁਝਾਨ ਦੇਖਣ ਨੂੰ ਮਿਲ ਰਿਹਾ ਪਿੰਡਾਂ ਦੇ ਵਿੱਚ, ਤੇ ਮੁੱਖ ਫਾਈਟ ਹੈ ਵੀ ਜਾਂ ਕਾਂਗਰਸ ਤੇ ਅਕਾਲੀ ਦਲ ਦੇ ਵਿੱਚ ਹੀ। ਤੇ ਜਿਨ੍ਹਾਂ ਦੀ ਸਰਕਾਰ ਆ ਝਾੜੂ ਵਾਲਿਆਂ ਦੀ, ਉਹ ਤਾਂ ਮੈਨੂੰ ਪਿੰਡਾਂ ਵਿੱਚ ਕਿਤੇ ਲੱਭੇ ਵੀ ਨਹੀਂ, ਜਾਂ ਕਿਤੇ ਬੂਥ ਜੇ ਹੈਗਾ ਤਾਂ ਕੋਈ ਹੈ ਨਹੀਂਗਾ, ਜੇ ਬੂਥ ਅੱਵਲ ਬਹੁਤੇ ਪਿੰਡਾਂ 'ਚ ਹੈ ਹੀ ਨਹੀਂ, ਦੇਖਣ ਨੂੰ ਦੇਖਣ ਨੂੰ ਮਿਲਿਆ। ਤੇ ਜਾਂ ਬੀਐਸਪੀ ਦਾ ਜਿਹੜਾ ਹੈਗਾ, ਉਹਨਾਂ ਦਾ ਕੇਡਰ ਜਿਹੜਾ ਹੈਗਾ ਉਹ ਆਪਣੀਆਂ ਵੋਟਾਂ ਭੁਗਤਾ ਰਿਹਾ।
ਇਲੈਕ ਅਕਾਲੀ ਦਲ ਦੀ ਜਿਹੜੀ ਕੰਪੇਨ ਆ, ਉਹਦੇ ਵਿੱਚ ਤੁਸੀਂ ਇੱਕ ਵੱਡਾ ਚਿਹਰਾ ਸੀਗੇ, ਤੇ ਜਿਹੜਾ ਉਹ ਤੁਸੀਂ ਜਿਹੜੇ ਅਕਾਲੀ ਦਲ ਦੇ ਕਿਹਨਾਂ ਕੰਮਾਂ ਨੂੰ ਲੈ ਕੇ ਜਿਹੜੀਆਂ ਵੋਟਾਂ ਮੰਗੀਆਂ?
ਦੇਖੋ, ਅਹ ਲੋਕੀ ਜਿਹੜੇ ਆ ਬਾਦਲ ਸਾਹਿਬ ਦੇ ਟਾਈਮ ਨੂੰ ਇਹ ਯਾਦ ਕਰ ਰਹੇ ਦੁਬਾਰਾ, ਕਿਉਂਕਿ ਦੋ ਹੀ ਸਰਕਾਰਾਂ, ਪਹਿਲਾਂ ਕਾਂਗਰਸ ਦੀ ਸਰਕਾਰ ਆਈ, ਪੰਜ ਸਾਲ ਲੋਕਾਂ ਨੇ ਉਹ ਵੀ ਦੇਖ ਲਿਆ, ਢਾਈ ਸਾਲ ਇਹਨਾਂ ਨੂੰ ਹੋ ਗਿਆ, ਕਿਉਂਕਿ ਬਦਲਾਅ ਦੇ ਨਾਂ ਤੇ ਸਰਕਾਰ ਆਈ ਸੀਗੀ। ਅੱਜ ਲੋਕ ਜਿਹੜੇ ਨੇ ਦੁਬਾਰਾ ਸ਼੍ਰੋਮਣੀ ਅਕਾਲੀ ਦਲ ਦਾ ਉਹ ਸਮਾਂ ਜਿਹੜਾ ਯਾਦ ਕਰ ਰਿਹਾ। ਖਾਸ ਕਰਕੇ ਅਹ ਮੈਂ ਜਿੰਨਾ ਕੁ ਘੁੰਮ ਕੇ ਦੇਖਿਆ, ਐਸਸੀ ਵੋਟ ਵਿੱਚ ਇੰਨਾ ਵੱਡਾ ਉਭਾਰ ਦੇਖਣ ਨੂੰ ਮਿਲਿਆ, ਤੇ ਜਿਹੜੀ ਵੋਟ ਪਿਛਲੇ ਸਮੇਂ ਦੇ ਵਿੱਚ ਖਾਸ ਕਰਕੇ ਯੂਥ ਦੀ ਸੀਗੀ, ਜਿਹੜੀ ਸਾਡੇ ਖਿਲਾਫ ਗਈ, ਸਾਡੇ ਆਪਣੇ ਪਰਿਵਾਰਾਂ ਦੇ ਬੱਚੇ ਜਿਹੜੇ ਸੀਗੇ ਉਹ, ਮਤਲਬ ਅਕਾਲੀ ਪਰਿਵਾਰਾਂ ਦੇ ਬੱਚੇ, ਉਹ ਵੀ ਸਾਡੇ ਖਿਲਾਫ ਭੁਗਤੇ। ਇਸ ਵਾਰ ਅਸੀਂ ਦੇਖਿਆ ਪਿੰਡਾਂ ਵਿੱਚ ਜਦੋਂ ਇਕੱਠ ਹੋਇਆ ਤਾਂ ਯੂਥ ਜਿਹੜਾ ਵੱਡੀ ਗਿਣਤੀ 'ਚ ਸ਼ਮੂਲੀਅਤ ਕੀਤੀ। ਇਕੱਲੀ ਸ਼ਮੂਲੀਅਤ ਨਹੀਂ ਕੀਤੀ, ਜਿਹੜੀਆਂ ਗੱਲਾਂ ਅਸੀਂ ਅ, ਕੀਤੀਆਂ ਉਹਨਾਂ ਨੇ ਬੜੇ ਧਿਆਨ ਨਾਲ ਉਹਨਾਂ ਗੱਲਾਂ ਨੂੰ ਸੁਣਿਆ ਔਰ ਉਹਨਾਂ ਨੇ ਉਸ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕੀਤੀ ਆ ਵੀ ਜਿਹੜਾ ਪੰਜਾਬ ਦਾ ਭਵਿੱਖ ਆ, ਜਿਹੜਾ ਪੰਜਾਬ ਦਾ ਅ, ਮਤਲਬ ਅ, ਸ਼੍ਰੋਮਣੀ ਅਕਾਲੀ ਦਲ ਵਾਰਸ ਆ। ਹੋਰ ਮਤਲਬ ਜਿਹੜੀ ਕੋਈ ਪਾਰਟੀਆਂ ਹੈਗੀਆਂ, ਉਹ ਬੇਸ਼ੱਕ ਗੱਲਾਂ ਵੱਡੀਆਂ ਵੱਡੀਆਂ ਕੀਤੀਆਂ, ਪਰ ਜੋ ਇਤਿਹਾਸ ਹੈਗਾ ਉਹ ਸ਼੍ਰੋਮਣੀ ਅਕਾਲੀ ਦਲ ਦੇ ਨਾਂ ਨਾਲ ਪੰਜਾਬ ਦਾ ਜਿਹੜਾ ਨਾਂ ਆ ਜੁੜਿਆ ਆ।